ਲਓ ਜੀ, ਅੱਜ ਸਾਨੂੰ ਮਿਲ ਗਈ ਹੈ ਚਾਰਜਿੰਗ ਵਾਲੀ ਸਕੂਟਰੀ, ਇਹਦੇ ਬੰਬੂ ਬੁਲਾਉਨੇ ਆ। ਚੱਲਦੇ ਆ ਘਰ ਨੂੰ, ਕਬੂਤਰਾਂ ਦਾ ਕਰੀਏ ਪਹਿਲਾਂ ਦਾ ਕੰਮ।
ਹਾਂਜੀ।
ਧਿਆਨ ਸੇ ਦੇਖੀਏ ਜੇ ਚਿਹਰਾ, ਧਿਆਨ ਸੇ ਦੇਖੀਏ ਜੇ ਚਿਹਰਾ, ਬਹੁਤ ਹੀ ਮਾਸੂਮ, ਸਿਰੇ ਕਾ ਹਰਾਮੀ ਹੈ। ਤੇ ਚਲੋ ਬਈ ਕਬੂਤਰਾਂ ਆਹ ਦੇਖ ਲਾ, ਜਦੇ ਰੌਲਾ ਪਾਉਣ ਲੱਗ ਜਾਂਦੀ ਆ ਇਹ, ਹਨਾ ਕਾਸ਼ੀ? ਕਾਸ਼ੀ ਖੋਲ ਦੇ ਵੀਰੇ, ਐਂ ਕਰ ਖੋਲ ਦੇ, ਚੱਲ ਖੋਲ ਦੇ ਇਹਨਾਂ ਨੂੰ। ਫਿਰਨ ਦੇ ਦਾਣੇ, ਓਹੋ ਦਾਣੇ ਸਾਰੇ ਖਰਾਬ ਕਰ ਦੇਣੇ। ਚੱਕ ਚੱਕ ਚੱਕ, ਪਹਿਲਾਂ ਭਜਾ ਇਹਨਾਂ ਨੂੰ, ਕਬੂਤਰਾਂ ਨੂੰ ਪਾ ਦਈਏ। ਐ ਇਹਦੇ ਉੱਪਰ ਰੱਖ ਲੈ ਦਾਣੇ ਰਿਕਸ਼ੇ ਤੇ।
ਉੜ ਕੇ ਆ ਜਾਣਾ ਇਹਨਾਂ।
ਉਹ ਨਹੀਂ ਉੜ ਕੇ ਨਹੀਂ ਆਉਂਦੇ। ਪਾਊ ਵੀਰੇ ਐਂ ਕਰ ਤੂੰ ਕਾਸ਼ੀ ਆ ਟਰੇ ਟਰੂ ਕੱਢ ਸਾਰਾ ਸਮਾਨ। ਆ ਦੇ ਕਿਆ ਕਰਦੀ ਆ। ਹਾਂ ਠੀਕ ਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਓਏ ਪਾਊ ਤੂੰ ਹੋ ਗਿਆ ਨਾ ਵਿਹਲਾ? ਇਹ ਛੱਡ ਯਾਰ, ਛ- ਯਾਰ ਉੱਥੇ ਜਾ ਮਿਸਤਰੀਆਂ ਕੋਲ ਕੋਈ। ਚੱਲ ਫੇਰ ਚੱਲ ਮੇਰਾ ਵੀਰ, ਚੱਲ ਚੱਲ ਭਾਈ ਬਣ ਕੇ ਮੇਰਾ। ਚੱਕ ਲੈ ਚੱਕ ਲੈ ਵੀਰੇ, ਲਿਆ ਟਰੇ ਫੜਾ, ਮੈਂ ਦਾਣੇ ਦੂਣਿਆਂ ਦਾ ਕਰਾਂ ਕੰਮ, ਤੂੰ ਇਹਨੇ ਆ ਧੋ ਲਾ। ਇਹਨਾਂ ਦਾ ਤਬਾਹੀ ਮਚਾਤੀ ਦਾਣਿਆਂ ਦੀ। ਆਹ ਦੇਖੋ ਕਿੰਨੀ ਸੁਨੱਖੀ ਨਿਕਲ ਆਈ। ਬਸ ਇੱਕ ਅੱਧਾ ਦਿਨ ਹੋਰ, ਅੱਜ ਦਾ ਦਿਨ ਕਰਦੇ ਆ ਤੁਹਾਡਾ ਹੀਲਾ। ਦਾਣੇ ਰੱਖਦੇ ਬਾਈ ਕਬੂਤਰਾਂ ਨੂੰ, ਆਹ ਦੇਖੋ ਟਰੇ 'ਚ। ਤੇ ਕਾਜੀ ਪਾਣੀ ਲਿਆਇਆ ਕੁੰਡੀ 'ਚ, ਵੈਰੀ ਗੁੱਡ ਕਾਜੀ। ਨਿਬੇੜ ਕੇ ਚੱਲੀਏ ਵੀਰੇ ਆਪਾਂ ਕੰਮ। ਉੱਪਰਲੇ ਕਬੂਤਰ ਮੈਨੂੰ ਦੇਖਿਆ ਨੂੰ ਪੰਦਰਾਂ ਦਿਨ ਹੋ ਗਏ। ਹਾਂ ਆਹ ਪੈਲ ਪਾਉਣ ਲੱਗ ਗਿਆ ਉਹ ਟਰਕੀ। ਨੂਰੀ ਫੇਰ ਲਿਬੜ ਗਈ। ਆਹ ਦੇਖੋ ਆਪਣਾ ਉਨਾਹਠ ਝੋਟ ਖੜਾ, ਉਨਾਹਠ ਝੋਟ ਆ ਦੇਖੋ। ਹਾਂ ਬਸ ਬਸ ਕਾਸ਼ੀ ਖੋਲਣ ਲੱਗਿਆ ਕਬੂਤਰ। ਇਹ ਲੈ ਖੋਲ ਦੇ।
ਆਇਓ ਭਾਈ,
ਆਜੋ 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 ਆਜੋ। ਆ ਹਾ ਹਾ ਹਾ, ਸੈੱਟ ਨੇ ਨਾ ਸਾਰੇ?
ਆਇਓ ਆਇਓ। ਹਾਂ ਯਾਰ,
ਸਾਰੇ ਸੈੱਟ ਨੇ ਬਾਈ। ਚੱਲ
ਨਹੀਂ
ਲਾਗੇ ਖਾਣ ਪੀਣ। ਵੈਰੀ ਗੁੱਡ। ਖੋਲ ਦੇ ਖੋਲ ਦੇ, ਕਰਦੇ ਕਰਦੇ ਬੰਦ ਕਰ ਦੇ। ਓਕੇ ਰਿਪੋਰਟ। ਹੁਣ ਉਧਰ ਲਿਆ ਨਿਬੇੜਦੀ, ਮੈਂ ਦਾਣੇ ਲੈ ਕੇ ਆਉਣਾ। ਘਰੇ ਦਾ ਕੰਮ ਨਿਬੇੜ ਕੇ ਭਾਈ ਆ ਗਏ, ਸਭ ਤੋਂ ਪਹਿਲਾਂ ਪਹੁੰਚ ਗਿਆ ਹੈ। ਆਏ ਨੇ ਸਾਡੀਆਂ ਲੱਤਾਂ ਤੋੜ ਦੇਣੀਆਂ ਨੇ ਸਕੂਟਰੀ ਨਹੀਂ ਓਏ, ਸਾਲੀ ਰੁਕਦੀ ਉਹ ਨਹੀਂ, ਭੱਜ ਲਈ ਤੀ। ਹਾਂ ਆਪੇ ਚੱਲ ਪਈ ਦੀ, ਪਿੱਛੋਂ ਕਾਸ਼ੀ ਨੇ ਫੜੀ ਏ। ਇੱਧਰ ਦਾ ਹੋ ਗਈ ਓਕੇ। ਮੂਹਰੇ ਲਾਤੀ ਜਾਲੀ ਮੇਰੇ ਵੀਰਿਓ, ਜਾਲੀ ਲਾਤੀ ਐ। ਦੇਖੋ ਫਿਰ ਹੈ।
ਲੈ ਜਾ ਬਾਈ।
ਬਾਜੀ ਚੱਲਦੀ ਹੈ ਭਾਈ। ਉਧਰੋਂ ਜਾਲੀਆਂ ਲੱਗ ਰਹੀਆਂ, ਆਕਾਸ਼ਦੀਪ ਖੜਾ ਇੱਧਰ ਆ, ਖੁੱਡੇ ਵੜ ਰਹੇ ਆ। ਓਕੇ ਰਿਪੋਰਟਾਂ। ਹਾਂ ਪਿੰਡੀ, ਪਿੰਡੀ ਵੀ ਆ ਗਈ ਬਈ। ਲੈ ਮੇਰੇ ਕੋਲੋਂ ਆਉਂਦੀ ਆ ਭੱਜੀ ਪਿੰਡੀ। ਹਾਂ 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 ਹਾਂ, ਆ ਦੇਖ ਪਿੰਡੀ। ਓਏ ਖੜ ਜਾ, ਆ ਜਾ ਉਰੇ ਪਿੰਡੀ। ਠੀਕ ਹੈ, ਠੀਕ ਹੈ, ਲੈ ਜਾਓ ਇਹਨੂੰ ਘਰ ਨੂੰ, ਉਰੇ ਗੰਦੀ ਹੋਊਗੀ ਇਹ। ਲਓ ਵੀ ਹਨੇਰਾ ਤਾਂ ਹੋਣੇ ਵਾਲਾ, ਮਿਸਤਰੀ ਕਹਿੰਦੇ ਕੰਮ ਨਿਬੇੜ ਕੇ ਜਾਣਾ। ਇੱਧਰ ਇੱਕਣ ਲਵਾਤਾ, ਤੁਹਾਨੂੰ ਦਿਖਾਉਣਾ, ਇੱਧਰ ਬੰਦ ਕਰਾਤੇ ਤੇ ਉਧਰ ਚੱਲਦੀ ਹੈ ਸੁਪਨੇ ਦਾ ਵਿਆਹ ਏ ਅੱਜ ਭੋਗਤਾ ਪ੍ਰੀ ਵੈਡਿੰਗ ਆਹ ਲੱਗੇ ਹੋਏ ਆ। ਤੇ ਇੱਧਰ ਆ ਬਣਾਤਾ ਦੇਖੋ, ਓਕੇ ਹੋ ਗਿਆ ਨਾ। ਆਇਆ ਇਹਨੂੰ ਵੀ ਡਿਜ਼ਾਈਨ ਜਿਹਾ ਦੇਤਾ, ਚੱਲ ਆਇਆ ਪਰਦਾ ਜਿਹਾ ਹੋ ਗਿਆ ਨਾਲ। ਤੇ ਬਾਕੀ ਚੱਲਦਾ ਕੰਮ। ਆਕਾਸ਼ਦੀਪ ਜੀ ਪਏ ਨੇ, ਕਹਿੰਦੇ ਡੇਢ ਸੌ ਡੰਡ ਮਾਰ ਕੇ ਆਕਾਸ਼ਦੀਪ ਜੀ ਪਏ ਨੇ।
ਡੰਡ ਮਾਰਦਾ ਜੀ।
ਡੇਢ ਸੌ ਡੰਡ ਮਾਰ ਕੇ ਮੈਂ ਕਿਹਾ ਆਕਾਸ਼ਦੀਪ ਜੀ ਆਰਾਮ ਕਰ ਰਹੇ ਨੇ। ਹਨੇਰਾ ਹੋ ਗਿਆ ਭਾਈ।
ਇਹ ਉਧਰ ਜਾਣ ਜਾਣ ਵਾਲੇ ਆ।
ਹਾਂ, ਡੀਜੇ ਤੇ ਜਾਣਾ ਹੈ। ਜਾਗੋ ਤੇ ਆ ਬਲ ਲਾਈਟ ਮਚ ਗਈ ਇੱਧਰ, ਬੰਦ ਹੋ ਗਈ ਫੇਰ।
ਚਿੱਟੇ ਆ ਜੂਗੀ ਅੰਦਰ ਵੜਾ।
ਖੁੱਡਾ ਬਾਈ ਇੱਧਰ ਹੋ ਗਿਆ ਖੁੱਡਾ ਤਿਆਰ।
ਇੱਧਰ ਬੈਠ ਗਏ।
ਕਿਹੜਾ ਆਇਓ ਲੱਗਣਾ ਹੈ?
ਹਾਂ, ਆਇਓ ਆਊ, ਆਇਓ ਆਉਣਾ।
ਇਹ
ਬਾਹਰ ਚਲੇ ਆਓ, ਇੱਕ ਇਹਨਾਂ ਕੁੰਡਾ ਲਾ ਦੇ ਬਾਹਰ।
ਕੁੰਡਾ ਲਾਵਾਂ ਬਾਹਰੋਂ? ਗੇਟ ਲੱਗੇ ਹੈ ਬਾਈ ਫਿੱਟ ਕਰਨ। ਓਕੇ ਰਿਪੋਰਟਾਂ, ਚਾਨਣ ਦੇਖ ਲਓ ਅੰਦਰ। ਬਾਹਰ ਹਨੇਰਾ ਬਹੁਤ ਹੋ ਗਿਆ, ਟਾਈਮ ਸਾਢੇ ਸੱਤ ਤੋਂ ਉੱਪਰ ਜਾ ਰਿਹਾ। ਦੇਖੋ ਫਿਰ। ਓਕੇ ਰਿਪੋਰਟਾਂ, ਆਏ ਲਾਤਾ ਗੇਟ। ਫੜਦੇ ਆ ਫੜੀਆਂ ਭਾਈ ਹੁਣ। ਠੀਕ ਹੈ, ਚੱਲ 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 ਚੱਲ। ਲਓ ਵੀ ਭਿੰਡੀ ਨੂੰ ਵੀ ਘੁਮਾ ਦਈਏ। ਚੱਲ, ਵੈਰੀ ਗੁੱਡ। ਬਹੁਤ ਸਿਆਣੀ ਹੈ ਬਾਈ ਇਹ, ਬਸ ਇਹਨੇ ਚੌਂ ਚੌਂ ਕਰਨ ਲੱਗ ਜਾਂਦੀ ਜਾਂ ਕੁਝ ਕਰਨਾ ਹੁੰਦਾ। ਆ ਜਾ। ਨੂਰੀ ਦੇਖੋ ਕਿਵੇਂ ਰੋਹ ਵਿੱਚ ਖੜੀ ਹੈ। ਨੂਰੀ ਲੈ ਦੱਸ, ਮੇਰੇ ਪੈਰਾਂ 'ਚ ਬਹਿੰਦੀ ਐ। ਘੁੰਮ ਲਾ। ਬਲੌਗ ਕਰਦੇ ਆ ਬਾਈ ਕੰਟੀਨਿਊ। ਬਹੁਤ ਧੁੱਪ ਅੱਜ।
ਆ ਤੇਰੀ ਗੋਟੀ ਵੀ ਖਰਾਬ ਆ ਯਾਰ।
ਭਾਊ ਸਿੰਘ ਆਗ ਪਾ ਰਿਹਾ ਹੈ। ਪਿੰਜਰੇ ਦਾ ਕਰਨ ਲੱਗਿਆ ਫੇਰ ਕੰਮ। ਇੱਧਰ ਚੱਲ ਰਹੀ ਹੈ ਲਪਾਈ। ਠੀਕ ਆ, ਓਕੇ ਆ।
ਲਪਾਈ। ਹਾਂ ਵੀਰੇ, ਕੱਚੇ ਮਕਾਨ ਵਾਲਾ ਕਰਾ ਦਾਂਗੇ। ਦੇਖੋ ਤਾਂ ਬਈ ਲੈ ਆ ਇੱਥੇ ਸਮਾਨ ਸਮੂਨ ਰੱਖਣ ਨੂੰ ਬਣ ਗਿਆ। ਇੱਧਰ ਹੋ ਗਿਆ, ਬਸ ਆ ਇੰਨੀ ਕੁ ਲਪਾਈ ਰਹਿ ਗਈ। ਤੇ ਇੱਥੇ ਖੁੱਡਾ ਤਿਆਰ ਕਰਨਾ ਜਿਹੜਾ, ਉਹਦੇ ਖਾਤਰ ਸਮਾਨ ਸਮੂਨ ਆ ਦੇਖੋ ਜਾਲੀ ਜੋਲੀ ਮੰਗਾ ਲਈ ਖੁੱਡਿਆਂ ਖਾਤਰ। ਲੈ ਆਹ ਪਿਆ ਰੋਲ ਤੇ ਉਹ ਪਿਆ ਪਿੰਜਰਾ, ਉਹ ਗੇਟ ਜੇ ਬਣ ਰਹੇ ਆ, ਸਾਰਾ ਕੁਝ ਬਣਾ ਦੇਣਾ ਹੁਣ, ਬਸ ਨੇੜ 'ਚ ਹੀ ਹੈ ਕੰਮ ਆਪਣਾ। ਹੁਣ ਚੱਲਦੇ ਆ ਬਾਈ ਘਰੇ। ਨੂਰੀ ਨੂੰ ਨੜਾ ਰਿਹਾ ਭਾਊ, ਦੇਖ ਲਈ, ਚੈੱਕ ਕਰ ਲਈਏ ਤੇ ਚਾਹ ਪਾਣੀ ਜਿਹਾ ਲੈ ਆਈਏ ਇਹਨਾਂ ਦਾ ਮਿਸਤਰੀਆਂ ਦਾ। ਪਹੁੰਚ ਗਿਆ ਘਰੇ ਬਾਈ, ਕਿਵੇਂ ਆਰਾਮ ਫਰਮਾ ਰਹੇ ਭਾਊ। ਓ ਭਾਊ, ਬੰਨ ਲਈ ਹੈ ਵੀ ਨੂਰੀ, ਦੋਨੇ ਪਾਸਿਓਂ ਬੰਨ ਲਈ, ਇੱਕ ਪਾਸਿਓਂ ਸੰਗਲੀ ਨਾਲ, ਇੱਕ ਪਾਸਿਓਂ ਰੱਸੀ ਨਾਲ। ਦੇਖੋ ਕਿੰਨੀ ਲਿਬੜੀ ਹੋਈ ਹੈ, ਪਤਾ ਨਹੀਂ ਇਹਦੀ ਆਦਤ ਕੀ ਹੈ ਨਾ, ਇਹਨੇ ਇੰਨਾ ਲਿਟਦੀ ਆ ਅੰਦਰ ਇਹ। ਤੇ ਆਹ ਜਾਨਵਰ ਬਾਹਰ ਕੱਢੇ ਹੋਏ ਨੇ ਕਬੂਤਰਾਂ ਦਾ, ਆਪਾਂ ਨਿਬੇੜਤਾ ਸੀ ਕੰਮ। ਆਹ ਦੇਖੋ, ਆਹ ਦੇਖੋ ਕਿਵੇਂ ਤਬਾਹੀ ਮਚਾ ਰਹੀ ਹੈ। ਆਹ ਦੇਖੋ ਪਾਣੀ ਬਹੁਤ ਪੀਨੀ ਆ ਬਾਈ ਇਹ। ਪੀ ਲੋ ਪੀ ਲੋ ਪੀ ਲੋ ਪੀ ਲੋ। ਛੋਟੇ ਟੱਬ ਜੀ ਇਹ 'ਚ ਵੀ ਪਾਣੀ ਪਾਤਾ ਬਾਈ, ਵੱਡੇ 'ਚ ਵੀ ਪਾਤਾ, ਪਰ ਦੁਖੀ ਬਹੁਤ ਕਰਦੀਆਂ ਛੋਟੀਆਂ ਨੂੰ ਇਹ ਆ ਨਾ। ਟਰਕੀ ਜੇ ਕਿੱਥੇ ਗਏ? ਉਹ ਖਾਂਦੇ ਨੇ। ਆਹ ਦੇਖੋ ਕੱਖ ਖਾ ਰਹੇ ਨੇ, ਆਹ ਫਿਰਦੇ ਨੇ। ਬੂਟ ਨਹੀਂ ਸੁੱਕੇ ਹਲੇ ਤੱਕ, ਦੇਖ ਲਓ। ਤੇ ਲਾਗੇ ਨਲਾਉਣ ਨੂਰੀ ਨੂੰ, ਨਾਲੇ ਸਾਫ ਸਫਾਈ ਜੀ ਹੋ ਜੂਗੀ। ਹਟਾ ਲਿਆ ਨੇ ਸਾਲੇ, ਇੱਕ ਦੂਜੇ ਨੂੰ ਬਹੁਤ ਲੜਦੇ ਆ ਨਾ, ਉਹ ਤਾਂ ਦੋਏ ਅੰਦਰ ਚਲੇ ਗਏ। ਕਰ ਲਾ ਭਾਊ ਹੁਣ ਗਿੱਲੀ ਇਹਨੂੰ। ਆ ਗਿਆ ਸ਼ੈਂਪੂ ਤੇ ਬਿੰਮ ਦੀ ਟਿੱਕੀ। ਪਹਿਲਾਂ ਬਿੰਮ ਨਾਲ ਨਲਾਉਣੀ ਪੈਂਦੀ ਆ ਬਾਈ ਨੂਰੀ, ਤਾਂ ਚਿੱਟੀ ਨਿਕਲਦੀ ਆ। ਉਹਦੇ ਬਾਅਦ ਸ਼ੈਂਪੂ, ਕਿਉਂਕਿ ਸ਼ਾਈਨਿੰਗ ਉਹਦੇ ਨਾਲ ਬਹੁਤ ਜ਼ਿਆਦਾ ਆ ਜਾਂਦੀ ਹੈ। ਲੱਗ ਗਿਆ ਬਾਈ ਨਲਾਉਣ ਭਾਊ। ਲੈ ਆਹ ਬਹੁਤ, ਇਹ ਤਾਂ ਸਾਹ ਨਹੀਂ ਕੱਢਣ ਦਿੰਦਾ ਕਿਸੇ ਨੂੰ, ਜਦੇ ਬੋਲਣ ਲੱਗ ਜਾਂਦਾ। ਤੇ ਕਮੈਂਟ ਬੋਲਦਾ ਪਹਿਲਾਂ ਮੈਂ, ਕਮੈਂਟ ਨਾਲ ਦੀ ਨਾਲ ਬੋਲ ਦਈਏ। ਸੰਧੂ ਸਾਹਿਬ ਵੀਰਾ ਕਹਿੰਦਾ ਖਾਕੀ ਗਿੰਬਲ ਕਿੱਥੋਂ ਖਰੀਦੀ ਸੀ? ਵੀਰੇ ਇਹ ਖਰੀਦੀ ਸੀ ਆਪਾਂ ਮੁਕਤਸਰ ਮੇਲੇ ਤੋਂ, ਤੇ ਪੰਦਰਾਂ ਸੌ ਦਾ ਜੋੜਾ ਸੀ ਇਹਨਾਂ ਦਾ। ਨਾ ਮੁਕਤਸਰ ਨਹੀਂ, ਸੌਰੀ, ਹਾਂ ਨਾ ਹਾਂ ਮੁਕਤਸਰ ਮੇਲੇ ਤੋਂ, ਮੁਕਤਸਰ ਮੇਲੇ ਤੋਂ ਖਰੀਦੀ ਸੀ ਵੀਰੇ। ਤੇ ਅਮਰਤ ਢਿੱਲੋਂ ਓਕੇ ਰਿਪੋਰਟ ਆ, ਬਣਾ ਦਿਓ ਖੁੱਡੇ ਸਾਰੇ ਕਬੂਤਰ ਫਾਰਮ ਤੇ ਬਾਈ, ਲੱਕੇ ਦੇ ਫੈਂਸੀ ਰੱਖਿਓ। ਹਾਂਜੀ ਹਾਂ ਵੀਰੇ, ਲੱਕੇ ਫੈਂਸੀ ਰੱਖਣਾ, ਉੜਨੇ ਵਾਲੇ ਥੋੜੇ ਜਿਹੇ ਰੱਖਾਂਗੇ ਵੀਰੇ, ਕਈ ਵਾਰ ਸ਼ਾਮ ਸ਼ੂਮ ਨੂੰ ਅੜਾ ਕੇ ਆਪਣਾ ਉੱਥੇ ਮਿੰਜੀ ਮੁੰਜੀ ਤੇ ਪੈ ਜਾ ਕਬੂਤਰ ਉਡਾ ਕੇ, ਹਨਾ। ਮਨਜੀਤ ਸਿੰਘ ਨਾਈਸ ਵਰਕ ਵੀਰ ਜੀ, ਮਨਜੀਤ ਸਿੰਘ ਯੂ ਐਸ ਏ ਵਾਲਾ ਵੀਰਾ, ਧੰਨਵਾਦ ਵੀਰੇ ਬਹੁਤ ਬਹੁਤ। ਕਰਨਵੀਰ ਸਿੰਘ, ਕਾਸ਼ੀ ਦੀ ਘਰ ਵਾਲੀ ਕਿਵੇਂ ਦਿਨ ਕੱਟਦੀ ਹੋਊ? ਉਹ ਭਰਾਵਾ ਉਹਦਾ ਕਿਤੇ ਵਿਆਹ ਹੋਇਆ ਹੋਇਆ। ਅੰਮ੍ਰਿਤਪਾਲ ਸਿੰਘ, ਸੁਖਵੰਤ ਸਿੰਘ, ਸਿੰਘ ਮਨਜੋਤ ਬਾਈ, ਪਿੰਡ ਬਾਜੀ ਦਾ ਪੋਸਟਰ ਬਣਾ ਲਓ ਤੇ ਅਪ੍ਰੈਲ ਚ ਬਾਜੀ ਰੱਖ ਲਿਓ। ਠੀਕ ਹੈ, ਠੀਕ ਹੈ ਵੀਰੇ। ਜਿਸ ਕਾਰਨ ਗਰਚਾ ਜਗਤਾਰ ਸਿੰਘ, ਜਗਤਾਰ ਸਿੰਘ ਗੁੱਡ ਬਾਈ ਜੀ, ਧੰਨਵਾਦ ਵੀਰੇ। ਕ੍ਰਿਸ਼ਨ ਸਿੰਘ ਨਾਈ ਜੀ, thank you ਵੀਰੇ। ਸ਼ੌਂਕੀ ਮਹਿਰਾ, ਸਤਵਿੰਦਰ ਸਿੰਘ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਫਿਰ ਰਹੇ ਨੇ। ਆਹ ਦੇਖੋ, ਉਹਦੇ ਪਾਣੀ 'ਚ ਬੱਤਕਾਂ ਨਹਾਉਣ ਲੱਗ ਗਈਆਂ ਲੈ। ਆਹ ਦੇਖੋ, ਜਿਵੇਂ ਜਿਵੇਂ ਪਾਣੀ ਆ ਭੱਜ ਗਈ, ਭੱਜ ਭੱਜਦੀਆਂ ਬਹੁਤ ਘੈਂਟ ਨੇ ਇਹ। ਹਾਂ, ਚਲੋ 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 ਚਲੋ। ਆਹ ਦੇਖੋ, ਆਹ ਦੇਖੋ ਕਿਵੇਂ ਸਪੀਡ ਫੜੀ ਹੈ ਇਹਨੇ। ਮਸਤੀਆਂ ਪਈਆਂ ਨੇ ਬਈ। ਨਲਾ ਰਹੇ ਆ ਨੂਰੀ, ਦੇਖੋ ਤਾਂ ਨਿਕਲਣ ਲੱਗ ਗਈ ਬਾਅਦ ਚਿੱਟੀ। ਦੇਖੋ ਐਨ ਖੜੀ ਹੈ ਨੂਰੀ। ਜਿਵੇਂ ਜਿਵੇਂ ਪਾਣੀ ਪੈਂਦਾ ਨਜ਼ਾਰਾ ਆਉਂਦਾ ਇਹਨੂੰ, ਹੈ ਨਾ? ਹਟ ਨੂਰੀ। ਓਕੇ ਯਾਰ ਰਿਪੋਰਟ ਬਾਈ। ਠੀਕ ਆ, ਚਲੋ ਬਲੌਗ ਦੀ ਕਰਦੇ ਆ ਐਂਡਿੰਗ, ਮਿਲਦੇ ਆ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।